ਜਾਂ ਤਾਂ ਅਸੀਂ ਆਪਣਾ ਸਰੀਰ ਛੱਡਾਂਗੇ ਜਾਂ ਸਾਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਇਹ ਬਿਆਨ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀ ਸਾਥੀਆਂ ਦੇ ਵੱਲੋਂ ਦਿੱਤੇ ਗਏ ਨੇ ਤੇ ਭੁੱਖ ਹੜਤਾਲ ਤੇ ਸਿੱਖ ਜਥੇਬੰਦੀਆਂ ਬੈਠੀਆਂ ਹੋਈਆਂ ਨੇ। ਦੱਸ ਦਈਏ ਕਿ ਉੱਥੇ ਹੀ MP ਸਿਮਰਨਜੀਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸਿੱਖ ਜਥੇਬੰਦੀਆਂ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਮੈਂ ਕਾਫੀ ਵਾਰ ਅਸਾਮ ਦੇ ਵਿੱਚ ਜਾਣਾ ਚਾਹੁੰਦਾ ਹਾਂ ਤੇ ਅੰਮ੍ਰਿਤਪਾਲ ਅਤੇ ਉਹਨਾਂ ਦੇ ਜਿਹੜੇ ਨਾਲ ਸਾਥੀ ਨੇ, ਮੈਂ ਉਹਨਾਂ ਨਾਲ ਮੁਲਾਕਾਤ ਕਰਨਾ ਚਾਹੁੰਦਾ ਹਾਂ, ਪਰੰਤੂ ਮੈਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤੇ ਉਹਨਾਂ ਨੇ ਕਿਹਾ ਕਿ ਮੈਂ ਕਾਫੀ ਵਾਰ ਡੀਸੀ ਦੇ ਨਾਲ ਮੁਲਾਕਾਤ ਕੀਤੀ ਕਿ ਮੈਨੂੰ ਸਿੰਘਾਂ ਦੇ ਨਾਲ ਮਿਲਣ ਦੇ ਲਈ ਇਜਾਜ਼ਤ ਦਿੱਤੀ ਜਾਵੇ, ਪਰੰਤੂ ਮੈਨੂੰ ਮਿਲਣ ਦੀ ਇਜਾਜ਼ਤ ਨਹੀਂ ਮਿਲ ਰਹੀ। ਤੇ ਜਿਸ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਨੂੰ ਲੈ ਕੇ ਚਿੰਤਤ ਜਿਹੜੇ MP ਸਿਮਰਨਜੀਤ ਸਿੰਘ ਮਾਨ ਦਿਖਾਈ ਦਿੱਤੇ। ਤੇ ਉੱਥੇ ਹੀ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ MP ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਜਿਹੜਾ ਸਿੱਖ ਜਥੇਬੰਦੀਆਂ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਨੇ ਕਿ ਸਿੱਖ ਜਥੇਬੰਦੀਆਂ ਭੁੱਖ ਹੜਤਾਲ ਤੇ ਬੈਠੀਆਂ ਨੇ ਤੇ ਜਿਸ ਦੇ ਦੌਰਾਨ ਸਰਕਾਰਾਂ ਨੂੰ ਹੱਲ ਕਰਨਾ ਚਾਹੀਦਾ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਕਾਹਦਾ MP ਜੇਕਰ ਮੈਨੂੰ ਸਿੰਘਾਂ ਦੇ ਨਾਲ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਤੇ ਜਿਸ ਦੇ ਦੌਰਾਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੇ ਫਿਰ ਤੋਂ ਸਿੱਖ ਜਥੇਬੰਦੀਆਂ ਨੂੰ ਲੈ ਕੇ ਪਲਟਵਾਰ ਕੀਤਾ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ MP ਸਿਮਰਨਜੀਤ ਸਿੰਘ ਮਾਨ ਦਾ ਹੋਰ ਕੀ ਕਹਿਣਾ।
ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਅੰਮ੍ਰਿਤਸਰ ਦੇ ਡੀਸੀ ਤੋਂ ਪਰਮਿਸ਼ਨ ਲੈਣ ਦੀ ਕਿ ਮੈਨੂੰ ਉੱਥੇ ਅਸਾਮ ਜਾਣ ਦਿਓ, ਪਰ ਸਰਕਾਰ ਮੈਨੂੰ ਪਰਮਿਸ਼ਨ ਨਹੀਂ ਦਿੰਦੀ। ਨਾ ਮੈਨੂੰ ਤਿਹਾੜ ਜੇਲ੍ਹ ਦੇ ਵਿੱਚ ਜਿਹੜੇ ਹਵਾੜਾ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਜਿਹੜੇ ਕਸ਼ਮੀਰ ਦੇ ਮਲਕ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਸ਼ਬੀਰ ਸ਼ਾਹ ਜਿਹੜੇ ਕਸ਼ਮੀਰ ਦੇ ਆ ਉਹਨਾਂ ਨੂੰ ਮਿਲਣ ਦੀ। ਮੇਰੇ ਲਈ ਦਰਵਾਜ਼ੇ ਬੰਦ ਹੈ। ਹੁਣ ਵੀ ਮੈਂ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਗਿਆ ਸੀਗਾ, ਜਿਹੜੇ ਵਾਰਿਸ ਪੰਜਾਬ ਦੇ ਕੋਈ 25 ਉੱਥੇ ਕੈਦੀ ਰੱਖੇ ਹੋਏ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੇਰਾ ਮਤਲਬ ਹੈ ਜੇ ਮੈਂ ਕਸ਼ਮੀਰ ਜਾਣਾ ਚਾਹਾਂ ਤੇ ਕਸ਼ਮੀਰ ਦੇ ਵਿੱਚ ਵੀ ਰੋਕ ਲੱਗਦੀ ਹੈ। ਮੇਰਾ ਮਤਲਬ ਕਹਿਣ ਦਾ ਹੈ ਕਿ ਫਿਰ ਮੈਂ MP ਕਾਹਦਾ ਹੈ ਕਿ ਜੇ ਮੈਂ ਦੇਸ਼ ਦੇ ਵਿੱਚ ਆ ਜਾ ਨਹੀਂ ਸਕਦਾ ਤੇ ਮੇਰੇ ਲਈ ਦੇਸ਼ ਦੇ ਬਾਉਂਡਰੀਜ਼ ਬਣਾਤੀਆਂ। ਤੇ ਹੁਣ ਜਦੋਂ ਦਾ ਕਿਸਾਨਾਂ ਦਾ ਜਦੋਜਹਿਦ ਚੱਲੀ ਹੈ, ਇੱਕ ਹੋਰ ਨਵਾਂ ਬਾਰਡਰ ਪੰਜਾਬ ਦੇ ਉੱਤੇ ਬਣਾਤਾ ਹੈ, ਜਿਹਦੇ ਵਿੱਚ ਨਾ ਕੋਈ ਕਸ਼ਮੀਰ ਜਾ ਸਕਦਾ, ਨਾ ਕੋਈ ਲਦਾਖ ਜਾ ਸਕਦਾ, ਨਾ ਜਿਹੜੇ ਊਨਾ ਦੇ ਜ਼ਿਲ੍ਹੇ ਹੈਗੇ ਹੈ, ਕਾਂਗੜੇ ਦੇ ਹੈ, ਚੰਬੇ ਦੇ ਹੈ, ਹਿਮਾਚਲ ਦੇ, ਉੱਥੇ ਜਾ ਸਕਦਾ। ਇਹ ਤਾਂ ਇੱਕ ਨਵਾਂ ਦੇਸ਼ ਬਣਾਤਾ ਇਹਨਾਂ ਨੇ ਬੰਦ ਕਰਕੇ।
ਮਾਨ ਸਾਹਿਬ, ਇੱਕ ਪੱਤਰਕਾਰਾਂ ਨੂੰ ਬੜੀਆਂ ਧਮਕੀਆਂ ਆ ਰਹੀਆਂ ਨੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ। ਅੱਜ ਵੀ ਪੱਤਰਕਾਰਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ। ਤੁਸੀਂ ਕਿੰਨੀ ਕੁ ਸਹਿਮਤੀ ਪ੍ਰਗਟ ਕਰਦੇ ਹੋ ਪੱਤਰਕਾਰਾਂ ਦੇ ਨਾਲ?
ਮੈਂ ਤਾਂ ਸਹਿਮਤ ਹੈ, ਪਰ ਤੁਸੀਂ ਆਪ ਵੀ ਲੜੋ, ਦੇਖੋ ਕਿੱਡੀ ਤਕੜੀ ਤੁਹਾਡੀ ਮੁੱਛ ਹੈ ਯਾਰ, ਇਹ ਤੁਸੀਂ ਲਾਜ ਤਾਂ ਰੱਖੋ, ਇਹ ਐਵੇਂ ਡਰੀ ਜਾਣਾ ਧਮਕੀਆਂ ਤੋਂ। ਹਾਂ,
ਮਾਨ ਸਾਹਿਬ, ਚੋਣ ਮੈਦਾਨ 'ਚ ਕੈਂਡੀਡੇਟ ਸਾਰੇ ਤਕੜੇ ਹੁੰਦੇ ਨੇ। ਮੌਜੂਦਾ ਕੈਬਨਿਟ ਮੰਤਰੀ ਮੀਤ ਹੇਅਰ ਦੇ ਮੈਦਾਨ ਵਿੱਚ ਆਉਣ ਦੀ ਚਰਚਾ ਤੁਹਾਡੇ ਮੁਕਾਬਲੇ ਲਾ ਮੰਨਦੇ ਹੋ ਚੋਣ ਦਿਲਚਸਪ ਹੋਵੇਗੀ?
ਕੌਣ ਆਉਣਾ ਚਾਹੁੰਦਾ?
ਕੈਬਨਿਟ ਮੰਤਰੀ ਦੀ ਚਰਚਾ।
ਕੋਈ ਆ ਜੇ ਜੀ, ਇਹ ਮੈਦਾਨ ਖੁੱਲ੍ਹਾ ਹੈ, ਭੱਜਦਿਆਂ ਨੂੰ ਇਹ ਵਾਹਣ ਤਾਂ ਇੱਕੋ ਹੀ ਹੁੰਦੇ ਆ।